ਹਾਂਜੀ ਦੋਸਤੋ, ਮੈਂ ਗੁਰਪ੍ਰੀਤ pashouria ਤੇ ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਪੰਜਾਬ ਦੇ ਸਭ ਤੋਂ ਵੱਡੇ ਰੁੱਖ ਦੇ। ਜੀ ਹਾਂ, ਪੰਜਾਬ ਦਾ ਸਭ ਤੋਂ ਵੱਡਾ ਰੁੱਖ ਇੱਕ ਬੋਹੜ ਦਾ ਰੁੱਖ ਹੈ, ਜਿਸ ਨੂੰ ਆਪਾਂ ਬਰੋਟਾ ਵੀ ਕਹਿੰਦੇ ਹਾਂ, ਤੇ ਇਹ ਹੈ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਪਿੰਡ ਚੋਲਟੀ ਖੇੜੀ। ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਵੀ ਇਹ ਕਿੰਨਾ ਲੰਬਾ ਚੌੜਾ ਹੋਊਗਾ। ਤੁਸੀਂ ਯਕੀਨ ਮੰਨਿਓ ਕਿ ਇਹ ਬਰੋਟੀ ਦਾ ਰੁੱਖ 4 ਏਕੜ ਦੇ ਵਿੱਚ, 4 ਕਿੱਲਿਆਂ ਦੇ ਵਿੱਚ ਫੈਲਿਆ ਹੋਇਆ ਸਿੰਗਲ ਰੁੱਖ, ਤੇ ਇਸ ਕਰਕੇ ਇਹ ਪੰਜਾਬ ਦਾ ਸਭ ਤੋਂ ਵੱਡਾ ਰੁੱਖ ਹੈ ਤੇ ਇਹ 200 ਸਾਲ ਪੁਰਾਣਾ। ਪਿੰਡ ਵਾਲੇ ਇਸ ਨੂੰ ਬਹੁਤ ਪਵਿੱਤਰ ਮੰਨਦੇ ਨੇ ਤੇ ਇਸ ਬਰੋਟੀ ਦਾ ਆਪਣਾ ਈਕੋਸਿਸਟਮ ਹੈ, ਇੱਥੇ ਪੰਛੀ ਰਹਿੰਦੇ ਆ ਤੇ ਬਹੁਤ ਸੋਹਣਾ ਇਹ ਥਾਂ ਹੈ। ਇੱਥੇ ਇੱਕ ਨਿੱਕਾ ਜਿਹਾ ਮੰਦਿਰ ਬਣਿਆ ਤੇ ਬਹੁਤ ਪਵਿੱਤਰ ਥਾਂ ਹੈ ਇਹ। ਇਹਦੇ ਨੇੜੇ ਦੀ ਇੱਕ ਰੇਲਵੇ ਟਰੈਕ ਲੰਘਦਾ ਹੈ ਤੇ ਪੂਰਾ ਦ੍ਰਿਸ਼ ਇਹਦਾ ਜਿਹੜਾ ਹੈਗਾ ਉਹ ਦੇਖਣ ਵਾਲਾ। 4 ਏਕੜ ਦੇ ਵਿੱਚ ਫੈਲਿਆ ਪੰਜਾਬ ਦਾ ਸਭ ਤੋਂ ਵੱਡਾ ਰੁੱਖ ਹੈ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਹੈ, ਜ਼ਰੂਰ ਦੇਖੋ।